मेरा नाम एएससी देवेंद्र सिंह है थाना समराला मैं पोस्टिंग का पिंड मेरा ढाचा मेरी बेटी स्टडी भेजते संदीप कौर बाहर गड्डा गए जी मेरे तीनों बच्चे कनाडा में सेटल हैं छोटी बेटी है मेरी जिने पोस्ट ਦੇ ਵਿੱਚ जॉइन ਕੀਤਾ ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਿਸ ਵਿਭਾਗ ਵਿੱਚ ਜੁਆਇਨ ਕੀਤਾ ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦੋਂ ਪਾਸਵਰਡ ਪ੍ਰੋਟ ਹੈ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀਬਾਗ ਉੱਤੇ ਗਿਆ ਤੇ ਵਰਦੀਬਾਗ ਮੇਰੀ ਬੇਟੀ ਕੈਨੇਡਾ ਪੁਲ ਦੇ ਤੇ ਪੰਜਾਬ ਪੁਲ ਦੀ ਵਰਦੀ ਦੇ ਵਿੱਚ ਅਸੀਂ ਇਕੱਠੇ ਅਰੇਡ ਕੀਤੀ ਤੇ ਇਕੱਠੇ ਮਸਮਾਨ ਸੁਝਾ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁਲ ਦਾ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ 12 ਤਰੀਕ ਨੂੰ ਕਾਲਜ ਜੁਆਇਨ ਕਰਾ ਕੇ ਆਈ ਜਿਹੜੇ ਸੰਸਕੁੜੀਏ ਜੀ ਗੱਲ ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਵੇਸ ਤੇ ਉਹ ਦੇਖਿਆ ਜੀ ਅਵੇ ਅੱਜ ਨਾਲ ਕੁੜੀਆਂ ਦੇ ਮੁੱਦੇ ਬਹੁਤ ਬੜਾ ਫੱਟ ਰੱਖਿਆ ਹੁੰਦਾ ਤੇ ਤੁਸੀਂ ਕਿ ਮੈਂ ਦੇਖ ਦਿਆਂ ਕੁੜੀ ਜੀ ਥੋੜੀ ਦੇ ਨੰਤਰਤੀ ਕੀਤੀ ਹੈ ਚਲੋ ਬੀਟੀਆਰ ਬੀਟੇਸ ਫਰਕ ਕਰੇਗਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਹੋਗੇ ਜੀ ਕਲਪਨਾ ਚਾਵਲਾ ਹੋਗੇ ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀਤ ਕਾਊਂਟਰ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਜਣੀ ਮੈਂ ਮਾਣ ਮਹਿਸੂਸ ਵਾਲੀ ਗੱਲ ਹੈ ਜੀ ਕਿਉਂਕਿ ਮੈਂ ਕਹਿੰਦਾ ਬੇਟੇ ਉਹ ਬੀਟਸ ਪੜ੍ਹਦੇ ਨੇ ਬੇਟੇ ਨੂੰ ਪੜ੍ਹਾਓ ਬਹੁਤ ਵੱਧ ਜਦੋਂ ਉਹਨੇ ਪੜ੍ਹਦੀ ਹੁੰਦੀ ਸੀਗੀ ਉਦੋਂ ਕਹਿਦੀ ਸੀ ਵੀ ਮੈਂ ਵਾਪਾ ਉੱਥੇ ਜਾ ਕੇ ਇਸ ਤਰ੍ਹਾਂ ਜੋਇਨਿੰਗ ਕਰਨੀ ਹੈ ਨਾ ਕੋਈ ਪੰਡਾ ਕੋਸੀਆ ਰੀਡੀਅਰ ਕੋਸਟ ਵਰਤੀ ਹੋਣਾ ਨਹੀਂ ਜੀ ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ ਕਿਉਂਕਿ ਇਤਰੋ ਦੀ ਪੜਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਆ ਪਟੇਗੜ੍ਹ ਸਾਫਟਵਰ ਉਸ ਤੋਂ ਬਾਅਦ ਐਮਟੈਕ ਕੀਤੀਆਂ ਨੇ ਉਦੋਂ ਜਾ ਕੇ ਕੈਨੇਡਾ ਚ ਉਸ ਤੋਂ ਬਾਅਦ ਥੋੜੇ ਦੇ ਬਾਰ ਕੰਮ ਕੀਤਾ ਜੇ ਪੀਆਰ ਤੋਂ ਬਾਅਦ ਫਿਰ ਉਹਨੇ ਪੋਰਸ ਮੈਗਮਾ ਜੋਇਨ ਕੀਤੀ ਤੁਹਾਡੇ ਤਿੰਨ ਬੱਚੇ ਨੇ ਥਿੰਨੋ ਬਾਅਦ ਨੇ ਹਾਂ ਜੀ ਮੇਰੀ ਵੱਡੀ ਬੇਟੀ ਵੀ ਉੱਧਰ ਆਈ ਤੇ ਮੇ ਉਹੀ ਉਹ ਕੈਨੇਡਾ ਵਿੱਚ ਤੇ ਅੱਜ ਤੁਹਾਡਾ ਠਾਣੇ ਦੀ ਸਨਮਾਨ ਕੀਤਾ ਗਿਆ ਕਿਸ ਤਰ੍ਹਾਂ ਦਾ ਕੰਮ ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਮ सम्मान ਮਿਲਿਆ ਜੀ ਉਸ ਤਰ੍ਹਾਂ ਮੇਰੇ ਠਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਅਰਤੋਚਾ ਸਿੰਘ ਮੇਰੇ ਐਸਐਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹਦੇ ਹੋ ਮਾਪੇ ਮੈਂ ਤਾਂ ਇਹ ਆਖਾਂ ਗਰੀਬ ਕੋਈ ਕਿਸੇ ਨੂੰ ਆਪਣੇ ਮਾਪੇ ਬਾਪ ਨੂੰ ਬੇਟਾ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਈਵਨ ਬੇਟਿਆਂ ਦੇ ਬਰਾਬਰੀ ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੇ ਹਾਂ ਚੋਚੇ ਉਹਦੇ ਤੇ ਜਾ ਰਹੇ ਹਾਂ ਬੇਟੀ ਦਾ ਮੈਂ ਜੀ ਮੈਂ ਰੱਖਿਆ ਮੈਰਜ ਸੈਂਟੰਬਰ ਦੇ ਵਿੱਚ ਆ ਗਈ ਉਹ ਕੀ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਘਰਚਾ ਜੀ ਸਮਰਾਲੇ ਥਾਣੇ ਪਹੁੰਚ ਗਏ ਇਹਨਾਂ ਦੀ ਬੇਟੀ ਹੈ ਸੰਦੀਪ ਕੌਰ ਨੂੰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਬੱਚੀ ਦਾ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਸੋਚਿਆ ਕੀਤਾ ਹੈ ਇਸ ਤੋਂ ਬਿਨਾ ਇਹ ਵੀ ਗੱਲ ਦੱਸੀ ਜਾਣਾ ਇਹ ਬੇਟੀ ਨੇ ਉੱਥੇ ਹਾਲਵੋਕ ਕਾਡ ਪੋਜੀਸ਼ਨ ਲਈ ਹੈ ਅ ਅਨਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ ਤੇ ਉਦੋਂ ਬਹੁਤ ਹੀ ਜਿਹੜੀ ਰਮਾਂਚੇ ਗੱਲ ਸੀ ਜਦੋਂ ਸਾਡੇ ਸਾਨੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਦੀ ਪਾਸਵੋਰਡ ਪਲੇਟ ਤੇ ਲੋ ਇਹਨਾਂ ਨੇ ਯੂਨੀਫਾਰਮ ਉੱਤੇ ਮਿਸ਼ਨਰ ਸਾਉ ਨੂੰ ਮਲੇ ਸਨੂਨ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਦੇ ਨਾਲ ਲੱਕਾ ਮਿਲੀ ਆ ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਦੀ ਪਹਿਲਾਂ ਕਦੇ ਦੇਖਿਆ ਹੈ ਜਦ ਕਿ ਇਹ ਹੋਇਆ ਪੁਲਿਸ ਪਰਿਵਾਰ ਦੀ ਪਤਨੀ ਹੋ ਕੇ ਆਉਂਦੇ ਨਹੀਂ ਪਹਿਲਾਂ ਨਹੀਂ ਤੇ ਫਸ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਪਰਤੀ ਹੋ ਰਿਹਾ ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਪਰਤੀ ਹੋਈ ਹੈ ਸਾਡੇ ਲਈ ਵੱਡੀ ਮਾਣ ਵਾਲੀ ਗੱਲ ਤੁਸੀਂ ਇਹ ਦੇਖ ਲਓ ਕਿ ਜਿਹੜਾ ਹਾਲੇ ਵੀ ਇਸ ਤਰ੍ਹਾਂ ਕੀਤਾ ਜਾਂਦਾ ਈਆਂ ਨਾਲ ਕਿ ਬੱਚੇ ਟੀਮਾਂ ਦੇ ਨਾਲ ਦੇਖਦੇ ਨੇ ਕਿ ਟੀਮਾਂ ਨਾਲ ਦਿੱਕਰਾ ਦਿੱਕੜਾ ਉੱਠੀ ਇਹ ਅਪ੍ਰੀਤੀ ਨੇ ਰਿਡੀਓ ਤੇ ਨਿਕਲਣੀਆਂ ਆਉਂਵਾਂ। ਇਹ ਨਾ ਜੀ ਪਹਿਲੇ ਮੈਂ ਤੇ ਕਹਿੰਦਾ 네ਗੇਟਿਵ ਸੋਚ ਆ। ਅੱਜ ਦੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲ ਦੇ ਸ ਦੇਖ ਲਓ ਸਕੂਲਾਂ ਕਾਲਜਾਂ ਦੇ ਦੇਖ ਲਓ ਨੌਕਰੀ ਵਾਲੇ ਵਾਸਤੇ ਦੇਖ ਲਓ ਜਿਹੜੇ ਕੰਪੀਟੀਸ਼ਨ ਵੀਰੇ ਯੂਪੀਐਸਸੀ ਦੇ ਬੀਪੀਐਸਸੀ ਦੇ ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀਆਂ ਇਹ ਕੋਈ ਬਿੱਤਦਾ ਨਹੀਂ ਤੁਹਾਨੂੰ ਕਰਨਾ ਚਾਹੀਦਾ ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ ਮੇਰੇ ਨਾਮ 파ਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਸੰਦੀਪ ਕੌਰ ਉਹ 217 ਸਦੀਵੇਸ ਤੇ ਕੈਨੇਡਾ ਗਏ ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ ਫਿਰ ਉਹਨਾਂ ਨੇ OPP ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਮੇ ਸੀਗਾ ਉੱਥੇ ਉਹ ਕਰਿਆ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਜਾਨੀ ਰੈਂਕ ਮਤਲਬ ਡਿਊਟੀ ਜੁਆਇਨ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਹੈ ਮੇਰੀ ਬੇਟੀ ਉੱਥੇ ਉਹ ਪੀਪਲਸ ਚ ਭਰਤੀ ਹੋਈ ਤੇ ਮੇਰੇ પતિ ਜੋ ਤੇ ਪੰਜਾਬ ਪੁਲਿਸ ਸੀ ਉੱਥੇ ਜਾ ਕੇ ਦੋਹਾਂ ਜਾਣਿਆਂ ਨੇ ਇਕੱਠਿਆਂ ਨੇ ਪ੍ਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ ਮੇਰੇ ਹੀ ਅਰਦਾਸਾਂ ਸਭ ਦੇ ਬੱਚੇ ਹੀ ਕਿ ਤਰ੍ਹਾਂ ਸਫਲ ਹੋਣ ਸਾਨੂੰ ਸਾਬ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਏ ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਕਾਇਨ ਏ ਤੇ ਬੇਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ ਕਿਵੇਂ ਉਹ ਜਿਹੜੇ ਪਾਲੇ ਤੁਸੀਂ ਦੇਖੇ ਹੋਏ ਆ ਉਹ ਪਾਲ ਜੀ ਮੈਂ ਬਹੁਤ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਇੰਨੇ ਮੋਢਿਆਂਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣਨਾ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਨਸੀ ਆਪਣੀ ਬੇਟੀ ਦੇ ਉਸ ਟਾਈਮ ਉੱਤੇ ਹੁਣ ਵੀ ਸਿਯਾਗ ਕਰਕੇ ਭਾਵ ਹੋ ਰਹੇ ਹਾਂ ਹਾਂਜੀ ਭਾਵਕ ਹੋ ਰਹੇ ਹਾਂ ਜੀ ਮਤਲਬ ਵੀ ਬਹੁਤ ਮਾਨ ਆ ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਪੈਰਾਂ ਤੇ ਖੜੇ ਹੋਣ ਜਾ ਮਾਪੇ ਨੂੰ ਉੱਠਣਾ ਚਾਹੀਦਾ ਇਹਨਾਂ ਪੁਰਣ ਜੀ ਜਿੱਮੇ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹਾਂਜੀ ਸਾਡੀ ਕੁੜੀ ਦੀ ਐਡੀ ਬੜੀ ਹਾਂਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਹੁਰੇ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਜਿੱਮੇ ਤੋਂ ਅਸੀਂ ਆਪਣਾ ਕਰਨਾ ਪੜਾਈ ਕਰਨੇ ਕੁਝ ਕਰੋ ਉਹदाई ਮੇਰੇ ਹਸਬੰਡ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਵਿੱਚ ਨਹੀਂ ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣਾ ਚਾਹੀਦਾ ਬੇਟਾ ਹੋਵੇ ਜਾਂ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਨ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਡ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿਣਾ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟਿਆਂ আর ਬੇਟੀਆਂ 'ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨੂੰ ਬਧ ਰੋਸ਼ਨ ਕਰਦੇ ਨੇ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ